SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨੀ ਆਪਾਂ ਇੱਕ ਵੀਡੀਓ ਬਣਾ ਕੇ ਦੱਸਿਆ ਸੀ ਕਿ Baljinder Singh Pastor ਦੀ ਇੱਕ ਸੀਸੀਟੀਵੀ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਉਹ ਕੁਝ ਲੋਕਾਂ ਨੂੰ ਝਿੜਕ ਰਿਹਾ ਹੈ ਅਤੇ ਇੱਕ ਮਹਿਲਾ ਨਾਲ ਬਦਸਲੂਕੀ ਕਰਕੇ ਉਸ ਨੂੰ ਥੱਪੜ ਮਾਰ ਰਿਹਾ ਹੈ। ਉਸ ਵੀਡੀਓ ਵਿੱਚ ਇਹ ਵੀ ਦੱਸਿਆ ਸੀ ਕਿ Baljinder Singh Pastor ਉੱਪਰ ਕਈ ਹੋਰ ਆਰੋਪ ਹਨ ਜਿਨ੍ਹਾਂ ਉੱਪਰ ਕਾਰਵਾਈ ਚੱਲ ਰਹੀ ਹੈ। ਉਹਨਾਂ ਵਿੱਚੋਂ ਇੱਕ ਆਰੋਪ ਸੀ ਦੋ ਹਜ਼ਾਰ ਅਠਾਰਾਂ ਵਿੱਚ ਮਹਿਲਾ ਦੁਆਰਾ ਜਿਨਸੀ ਸ਼ੋਸ਼ਣ ਦਾ ਆਰੋਪ ਲਗਾਇਆ ਗਿਆ ਸੀ, ਜਿਸ ਵਿੱਚ ਹੁਣ ਫੈਸਲਾ ਆ ਚੁੱਕਿਆ ਹੈ ਅਤੇ ਮੋਹਾਲੀ ਕੋਰਟ ਨੇ Baljinder Singh Pastor ਨੂੰ ਇਸ ਵਿੱਚ ਦੋਸ਼ੀ ਕਰਾਰ ਦਿੱਤਾ ਹੈ ਅਤੇ ਆਉਣ ਵਾਲੀ ਇੱਕ ਅਪਰੈਲ ਨੂੰ Baljinder Singh Pastor ਨੂੰ ਸਜ਼ਾ ਸੁਣਾਈ ਜਾਵੇਗੀ। Baljinder Singh Pastor ਇੱਕ ਧਾਰਮਿਕ ਗੁਰੂ ਹੈ ਜੋ ਕਿ ਕ੍ਰਿਸਚੀਅਨ ਧਰਮ ਦਾ ਇੱਕ ਬਹੁਤ ਵੱਡਾ ਅਨੁਯਾਈ ਹੈ, ਜੋ ਕਿ ਲੋਕਾਂ ਦੀ ਅਪੰਗਤਾ ਅਤੇ ਬਿਮਾਰੀਆਂ ਨੂੰ ਦੂਰ ਕਰਨ ਦਾ ਦਾਅਵਾ ਕਰਦਾ ਹੈ।
ये तेरी बहन बोल नहीं सकती थी?
नहीं बोल सकती थी।
अभी क्या हुआ?
बोलने लगी।
ਜਿਸ ਦੀਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹਨ, ਜਿਨ੍ਹਾਂ ਵਿੱਚੋਂ ਗੂੰਗਿਆਂ ਨੂੰ ਬੁਲਵਾ ਦਿੰਦਾ ਹੈ ਅਤੇ ਕੈਂਸਰ ਦੇ ਮਰੀਜ਼ਾਂ ਨੂੰ ਸਹੀ ਕਰ ਦਿੰਦਾ ਹੈ। ਇਹ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਪਰ ਹੁਣ ਇਸ ਪਾਸਟਰ ਉੱਪਰ ਇੱਕ ਬਹੁਤ ਵੱਡਾ ਸੰਗੀਨ ਆਰੋਪ ਸਿੱਧ ਹੋ ਚੁੱਕਿਆ ਹੈ। ਇਸ ਆਰੋਪ ਨੂੰ ਲੈ ਕੇ Baljinder Singh Pastor ਸਫਾਈ ਦਿੰਦਾ ਰਿਹਾ ਹੈ ਕਿ ਇਹ ਆਰੋਪ ਉਸ ਉੱਪਰ ਨਜਾਇਜ਼ ਲਗਾਏ ਜਾ ਰਹੇ ਹਨ, ਪਰ ਮੋਹਾਲੀ ਕੋਰਟ ਨੇ ਇਸ ਵਿੱਚ Baljinder Singh Pastor ਨੂੰ ਦੋਸ਼ੀ ਕਰਾਰ ਦਿੱਤਾ ਹੈ। ਪਰ ਆਪਾਂ ਪਹਿਲਾਂ ਵੀ ਜਾਣਦੇ ਹਾਂ ਕਿ ਕਈ ਧਰਮ ਗੁਰੂਆਂ ਉੱਪਰ ਅਜਿਹੇ ਆਰੋਪ ਲੱਗਦੇ ਆਏ ਹਨ, ਜਿਵੇਂ ਕਿ ਡੇਰਾ ਸੱਚਾ ਸੌਦਾ ਦੇ ਸਾਧ ਰਾਮ ਰਹੀਮ, ਨਾਰਾਇਣ ਸਾਈਂ ਅਤੇ ਆਸਾਰਾਮ ਜਿਹੇ ਕਈ ਗੁਰੂਆਂ ਉੱਪਰ ਅਜਿਹੇ ਆਰੋਪ ਲੱਗੇ ਹਨ ਅਤੇ ਉਹ ਦੋਸ਼ ਵੀ ਸਿੱਧ ਹੋ ਚੁੱਕਿਆ। ਤੇ ਨਾਲ ਹੀ ਹੁਣ ਇਹ ਕ੍ਰਿਸਚੀਅਨ ਧਰਮ ਦਾ ਅਨੁਯਾਈ Baljinder Singh Pastor ਉੱਪਰ ਵੀ ਇਹ ਦੋਸ਼ ਸਿੱਧ ਹੋ ਚੁੱਕਿਆ ਹੈ। ਪਰ ਇਹ ਵੇਖਣ ਵਾਲੀ ਗੱਲ ਹੈ ਕਿ ਲੋਕ ਧਰਮ ਗੁਰੂ ਬਣ ਕੇ ਇਹੋ ਜਿਹੇ ਅਪਰਾਧ ਕਰਦੇ ਹਨ। ਇਸ ਲਈ ਇਹਨਾਂ ਝੂਠਿਆਂ ਗੁਰੂਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।